ਸਤਿ ਸ੍ਰੀ ਅਕਾਲ ਸਾਰਿਆਂ ਨੂੰ। Do you know? ਕੀ ਤੁਸੀਂ ਜਾਣਦੇ ਹੋ? ਮਾਰਨਿੰਗ ਨੂੰ ਸਵੇਰ ਕਿਹਾ ਜਾਂਦਾ ਹੈ, ਨਾਈਟ ਨੂੰ ਰਾਤ, ਨੂਨ ਨੂੰ ਦੁਪਹਿਰ ਕਿਹਾ ਜਾਂਦਾ ਹੈ ਤੇ ਆਫਟਰਨੂਨ ਨੂੰ ਵੀ ਦੁਪਹਿਰ ਹੀ ਕਿਹਾ ਜਾਂਦਾ ਹੈ। ਈਵਨਿੰਗ ਸ਼ਾਮ, ਡਸਕ ਸਾਂਝ, ਡਾਨ ਪ੍ਰਭਾਤ, ਸਨਸੈਟ ਸੂਰਜ ਦਾ ਛਿਪਣਾ, ਸਨਰਾਈਜ਼ ਸੂਰਜ ਦਾ ਨਿਕਲਣਾ, ਟੁਡੇ ਅੱਜ, ਟੁਮਾਰੋ ਆਉਣ ਵਾਲਾ ਕੱਲ੍ਹ, ਯੈਸਟਰਡੇ ਬੀਤਿਆ ਹੋਇਆ ਕੱਲ੍ਹ, ਡੇ ਆਫਟਰ ਟੁਮਾਰੋ ਪਰਸੋਂ ਆਉਣ ਵਾਲਾ ਕੱਲ੍ਹ ਤੋਂ ਬਾਅਦ ਦਾ ਇੱਕ ਦਿਨ, ਡੇ ਬਿਫੋਰ ਯੈਸਟਰਡੇ ਪਰਸੋਂ ਬੀਤ ਗਿਆ ਕੱਲ੍ਹ ਤੋਂ ਪਹਿਲਾਂ ਦਾ ਇੱਕ ਦਿਨ। ਪੁਰਾਣੇ ਸਮੇਂ ਵਿੱਚ ਪਰਸੋਂ ਨੂੰ ਓਵਰਮੋਰੋ ਕਹਿੰਦੇ ਸੀ। ਪੰਦਰਾਂ ਸੌ ਸਦੀ ਦੇ ਅੱਧ ਵਿੱਚ ਇਸ ਨੂੰ ਓਵਰਮੋਰੋ ਕਿਹਾ ਜਾਂਦਾ ਸੀ। ਓਵਰਮੋਰੋ ਦਾ ਸਮਾਂਤਰ ਜਾਂ ਸਿਨੋਨਿਮ ਡੇ ਆਫਟਰ ਟੁਮਾਰੋ ਹੈ।